ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕੱਲ ਵਾਲੀ ਖਬਰ ਦੇ ਉੱਤੇ ਮੋਹਰ ਤੇ ਮੋਹਰ ਲੱਗਦੀ ਜਾ ਰਹੀ ਹੈ। ਪੰਜਾਬ ਦੇ ਅੰਦਰ ਪਹਿਲਾਂ ਇੱਕ ਖਬਰ ਆਉਂਦੀ ਆ ਦੇਰ ਰਾਤ ਦੇ ਵਿੱਚ, ਜੋ ਤੁਸੀਂ ਵੇਖਿਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰਾ ਰੌਲਾ ਪੈ ਚੁੱਕਿਆ। ਯਾਨੀ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦੇ ਆਰੋਪ ਲੱਗਦੇ ਨੇ, ਉਸ ਤੋਂ ਬਾਅਦ ਮਾਨ ਸਰਕਾਰ ਦਾ ਇੱਕ ਬਿਆਨ ਆਉਂਦਾ, ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਦਾ ਸਭ ਤੋਂ ਵੱਡਾ ਮਾਮਲਾ ਅੱਜ ਤੁਹਾਡੇ ਸਾਹਮਣੇ ਧਰਾਂਗੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੀਐਮ ਪੰਜਾਬ ਭਗਵੰਤ ਮਾਨ ਦਾ bikram singh majithia, sukhbir badal ਦੇ ਉੱਤੇ ਬਹੁਤ ਵੱਡਾ ਐਕਸ਼ਨ। ਜੀ ਹਾਂ, ਸੁਖਬੀਰ ਸਿੰਘ ਬਾਦਲ ਸੀਐਮ ਪੰਜਾਬ ਦੀ ਰੈਕੀ ਕਰਦੇ ਸਨ, ਸੀਐਮ ਪੰਜਾਬ ਦੀ ਮੁਖਬਰੀ ਕਰਦੇ ਸਨ। ਇਹੀ ਵਜ੍ਹਾ ਹੈ ਕਿ ਸੀਐਮ ਪੰਜਾਬ ਬੜਾ ਹੀ ਵੱਡਾ ਐਕਸ਼ਨ ਲੈਣ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ। ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲੱਗਿਆ ਕਿ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਗੈਂਗਸਟਰਾਂ ਨੂੰ ਯੂਜ਼ ਕੀਤਾ ਤੇ ਉਹਨਾਂ ਨੇ ਚੋਣਾਂ ਦੇ ਵਿੱਚ ਦੂਸਰੀ ਪੋਜੀਸ਼ਨ ਹਾਸਲ ਕੀਤੀ। ਇਹਦੇ ਨਾਲ ਨਾਲ ਸੀਐਮ ਪੰਜਾਬ ਦੀ ਰੈਕੀ ਕਰਦੇ ਨੇ, ਬਹੁਤ ਹੀ ਵੱਡਾ ਜੁਰਮ ਹੈ। ਇਹ ਕੀ ਮਾਮਲਾ ਹੈ ਤੇ ਸੀਐਮ ਪੰਜਾਬ ਕੀ ਐਕਸ਼ਨ ਲੈਣ ਜਾ ਰਹੇ ਨੇ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕੱਲ ਵਾਲੀ ਖਬਰ ਦੇ ਉੱਤੇ ਮੋਹਰ ਤੇ ਮੋਹਰ ਲੱਗਦੀ ਜਾ ਰਹੀ ਹੈ। ਪੰਜਾਬ ਦੇ ਅੰਦਰ ਪਹਿਲਾਂ ਇੱਕ ਖਬਰ ਆਉਂਦੀ ਆ ਦੇਰ ਰਾਤ ਦੇ ਵਿੱਚ, ਜੋ ਤੁਸੀਂ ਵੇਖਿਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰਾ ਰੌਲਾ ਪੈ ਚੁੱਕਿਆ। ਯਾਨੀ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦੇ ਆਰੋਪ ਲੱਗਦੇ ਨੇ, ਉਸ ਤੋਂ ਬਾਅਦ ਮਾਨ ਸਰਕਾਰ ਦਾ ਇੱਕ ਬਿਆਨ ਆਉਂਦਾ, ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਦਾ ਸਭ ਤੋਂ ਵੱਡਾ ਮਾਮਲਾ ਅੱਜ ਤੁਹਾਡੇ ਸਾਹਮਣੇ ਧਰਾਂਗੇ। ਔਰ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਐਕਸ਼ਨ ਕਿਵੇਂ ਹੁੰਦਾ, ਇਹੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਔਰ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਨੇਤਾ ਨੇ, ਇਸ ਖਬਰ ਨੂੰ ਜ਼ਰੂਰ ਦੇਖਣ, ਕਿਉਂਕਿ ਤੁਹਾਡੇ ਨੇਤਾ ਦੀ ਜਿਹੜੀ ਪੋਲ ਖੁੱਲੀ ਹੈ ਨਾ, ਉਹ ਕੋਈ ਮਾੜੀ ਮੋਟੀ ਨਹੀਂ ਹੈ। ਇਹ ਬਹੁਤ ਵੱਡੀ ਪੋਲ ਅੱਜ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਦੀ, ਔਰ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡਾ ਪੰਜਾਬ ਦੀ ਸਰਕਾਰ ਦਾ ਐਕਸ਼ਨ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਰੈਕੀ ਕਿਵੇਂ ਕਰਵਾਉਂਦੇ ਨੇ ਔਰ ਕੀ ਤੋਂ ਕਰਵਾਉਂਦੇ ਨੇ ਮੁੱਖ ਮੰਤਰੀ ਦੀ, ਔਰ ਕਿੰਨੇ ਪੈਸਿਆਂ ਦਾ ਆਫਰ ਕਰਦੇ ਨੇ, ਯਾਨੀ ਖਾਲੀ ਚੈੱਕ ਦਾ ਆਫਰ, ਅਸੀਂ ਖਾਲੀ ਚੈੱਕ ਦਿੰਨੇ ਆ ਪਰ ਆਪਣੀ ਮਰਜ਼ੀ ਦੇ ਨਾਲ ਨਹੀਂ, ਯਾਨੀ ਵੱਡੇ ਪੱਧਰ ਦੇ ਉੱਤੇ ਮਣਾ ਮੂੰਹੇ ਪੈਸਾ ਦੇ ਕੇ ਵੀ ਸੁਖਬੀਰ ਸਿੰਘ ਬਾਦਲ ਗੈਂਗਸਟਰਾਂ ਵਰਗੇ ਕੰਮ ਕਿਵੇਂ ਕਰਦੇ ਸੀ, ਅੱਜ ਪੂਰੀ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਮਾਮਲਾ ਕੀ ਸੀ। ਕਿਉਂ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਹੀ ਪੂਰਾ ਪਰਿਵਾਰ ਦੇ ਚੁੱਕਿਆ। ਦਰਅਸਲ ਦੇ ਵਿੱਚ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਹਾਰ ਹੋਈ ਹੈ ਨਾ, ਉਸ ਤੋਂ ਬਾਅਦ ਉਹਨਾਂ ਨੇ ਰੁਤਬਾ ਹੀ ਐਸਾ ਬਣਾ ਲਿਆ ਕਿ ਐਸ ਕਦਰ ਤਾਂ ਭਾਈ ਸਾਡੀ ਸਰਕਾਰ ਨਹੀਂ ਆਉਂਦੀ, ਪਰ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਜਾਂ ਪੰਜਾਬ ਦੀ ਸਰਕਾਰ ਦੇ ਉੱਤੇ ਦੋਸ਼ ਲਾਉਣੇ ਔਰ ਝੂਠੇ ਲਾਉਣੇ ਇਹ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ। ਬੰਦੇ ਨੂੰ ਵੀ ਐਸੇ ਨੂੰ ਆਫਰ ਦਿੰਦੇ ਨੇ ਜਿਹੜਾ ਕਿ ਮੀਡੀਆ ਸਲਾਹਕਾਰ ਆ ਮੁੱਖ ਮੰਤਰੀ ਦਾ। ਔਰ ਇਹ ਕਦੋਂ ਦਾ ਮਾਮਲਾ, ਇਹ ਪੂਰੀ ਖਬਰ ਸੁਣ ਲਓ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਦਾ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਔਰ bikram majithia ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ, ਸੁਣੋ।
ਕਦੇ ਮਿਲੇ ਹੋ ਵੈਸੇ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਦੇ ਹੋਈ ਤੁਹਾਡੀ? ਕਦੇ ਨਹੀਂ?
ਜਦੋਂ ਮੈਂ ਕੈਪਟਨ ਅਮਰਿੰਦਰ ਨਾਲ ਸੀ, ਮੈਂ ਉਦੋਂ ਉਹਨਾਂ ਦੇ ਮੀਡੀਆ ਸਲਾਹਕਾਰ ਸੀ, ਚਾਰ ਮੁਲਾਕਾਤਾਂ ਹੋਈਆਂ ਇਹਦੇ ਨਾਲ। ਉਹ ਕਹਿੰਦਾ ਸੀ ਵੀ ਤੂੰ ਜਸੂਸੀ ਕਰ।
ਕੈਪਟਨ ਦੀ?
ਹਾਂ, ਵੱਡਾ ਰੌਲਾ ਦਾ ਇਹ ਸੀ।
ਹੂੰ।
ਮੈਂ ਕਿਹਾ ਜੀ ਦੇਖੋ ਉਧਰ ਮੈਂ ਸਰਕਾਰੀ ਨੂੰ ਸੁਖਬੀਰ ਨੂੰ ਕਿਹਾ ਪੰਜ ਵਜੇ ਤੋਂ ਬਾਅਦ ਤੁਸੀਂ ਮੇਰੇ ਤੋਂ ਜੋ ਕੰਮ ਲਓਗੇ ਮੈਂ ਕਰ ਲਈ ਆਜ਼ਾਦ, ਮੈਂ ਗੁਲਾਮ ਨਹੀਂ ਉਹਨਾਂ ਦਾ।
ਨਹੀਂ, ਸੁਖਬੀਰ ਬਾਦਲ ਕੈਪਟਨ ਅਮਰਿੰਦਰ ਸਿੰਘ ਜੀ ਤੁਹਾਡੇ ਤੋਂ ਕਿਉਂ ਜਸੂਸੀ ਚਾਹੁੰਦੇ ਸੀਗੇ ਕਿ ਪਤਾ ਲੱਗਦਾ ਰਹੇ ਕੀ ਹੋ ਰਿਹਾ?
ਬੈਠਾ ਬੈਠਾ ਕਹਿੰਦਾ ਐਂ ਕਰ, ਤੇਰੀ ਕੁੱਲ ਤਨਖਾਹ ਕਿੰਨੀ ਬਣਦੀ ਆ, ਨੱਬੇ ਸਾਲ ਦੀ ਉਮਰ ਤੱਕ ਪੈਨਸ਼ਨ ਕਿੰਨੀ ਬਣਦੀ ਆ, ਖਾਲੀ ਚੈੱਕ ਚੱਕ।
ਸੁਖਬੀਰ ਬਾਦਲ ਨੇ ਕਿਹਾ ਤੁਹਾਨੂੰ?
ਸੁਖਬੀਰ ਕਹਿੰਦਾ ਮੈਨੂੰ।
ਅਕਾਲੀ ਦਲ ਕਹਿ ਰਿਹਾ ਕਿ ਅਸੀਂ ਆ ਰਹੇ ਹਾਂ ਚੜ੍ਹ ਕੇ, ਦੇਖੋ ਡਾਇਨਾਸੌਰ ਵਾਲੀ ਫੋਟੋ ਦੇਖ ਲਈ ਹੋਣੀ ਤੁਸੀਂ, ਉਹ ਰੋਲ ਕੀਤਾ ਜਾ ਰਿਹਾ, ਸੁਖਬੀਰ ਬਾਦਲ ਆ ਰਹੇ ਆ ਅੱਗੇ, ਡਾਇਨਾਸੌਰ ਦੇ ਸੰਗਲ ਪਾਇਆ ਹੋਇਆ ਖਿੱਚ ਕੇ, ਕਹਿੰਦੇ ਅਕਾਲੀ ਵੀ ਆ ਰਹੇ, ਡਾਇਨਾਸੌਰ ਵੀ ਆ ਰਹੇ।
ਇਹਦਾ ਮਤਲਬ ਕੀ ਆ? ਇਹ ਇਤਿਹਾਸ ਨੂੰ ਪੁੱਠਾ ਗੇੜਾ ਦੇਣਾ ਚਾਹੁੰਦੇ ਆ। ਇੱਕ ਕੁਦਰਤ ਦੇ ਅਸੂਲ ਨੇ, ਨਿਯਮ ਨੇ, ਡਾਇਨਾਸੌਰ ਆ ਜਾਣਗੇ। ਇਸ ਚੋਣ ਦੇ ਵਿੱਚੋਂ ਇੱਕ ਵੀ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਜਿਹਦਾ ਪੰਜਾਬ ਦੇ ਭਲੇ ਨਾਲ, ਪੰਥ ਦੇ ਭਲੇ ਨਾਲ, ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਉੱਭਰ ਕੇ ਆਵੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸੁਖਬੀਰ ਸਿੰਘ ਬਾਦਲ ਮਾਲਵਿੰਦਰ ਸਿੰਘ ਮਾਲੀ ਤੋਂ ਰੇਕੀ ਕਰਵਾ ਰਹੇ ਸੀ। ਯਾਨੀ ਮਾਲਵਿੰਦਰ ਮਾਲੀ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਦਾ ਮੀਡੀਆ ਸਲਾਹਕਾਰ ਸੀ। ਉਹਨੂੰ ਕਹਿੰਦਾ ਖਾਲੀ ਚੈੱਕ ਚੱਕ ਤੇ ਜਿੰਨੇ ਪੈਸੇ ਨੱਬੇ ਸਾਲ ਦੀ ਉਮਰ ਤੱਕ ਤੇਰੀ ਪੈਨਸ਼ਨ ਆਉਣੀ ਹੈ ਉਹ ਅਸੀਂ ਦੇਵਾਂਗੇ। ਯਾਨੀ ਗੁੱਜੇ ਰੂਪ ਦੇ ਵਿੱਚ ਕਹੀਏ ਤਾਂ ਗੈਂਗਸਟਰਾਂ ਵਾਲਾ ਚੋਲਾ ਪਾ ਕੇ ਸੁਖਬੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਪੰਜਾਬ ਪ੍ਰਤੀ ਉੱਭਰ ਕੇ ਨਜ਼ਰ ਆ ਗਏ ਨੇ। ਯਾਨੀ ਹੁਣ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਪੂਰੀ ਕਹਾਣੀ ਆ ਗਈ ਹੈ। ਔਰ ਦੂਜੇ ਪਾਸੇ ਜੀ ਕਹਿੰਦੇ ਹੁਣ ਪੰਜਾਬ ਦੀ ਸਰਕਾਰ ਤੇ ਲਗਾਤਾਰ ਜਦੋਂ ਦੀ ਜਿਮਨੀ ਚੋਣ ਹਾਰੀ ਹੈ ਉਦੋਂ ਦਾ ਹੀ ਉਹ ਆਰੋਪ ਲਾ ਰਹੇ ਸੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕੱਲ ਖੁੱਲੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ, ਕਹਿੰਦਾ ਜੀ ਅਸੀਂ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਕਰਨ ਜਾ ਰਹੇ ਹਾਂ, ਭਾਵੇਂ ਸੁਖਬੀਰ ਬਾਦਲ ਹੈ, ਭਾਵੇਂ ਉਹਨਾਂ ਦੀ ਹਰਸਿਮਰਤ ਕੌਰ ਬਾਦਲ ਹੈ, ਚਾਹੇ ਜੋ ਮਰਜ਼ੀ ਲੀਡਰ ਹੈ, ਵੱਡੇ ਤੋਂ ਵੱਡਾ, ਚਾਹੇ ਇਹਨਾਂ ਤੋਂ ਕੋਈ ਹੋਰ ਵੀ ਹੈ ਕਿਸੇ ਹੋਰ ਧਿਰ ਦੇ ਅੰਦਰ। ਯਾਨੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ ਵੀ ਦੇਖੋ ਸੁਪੜਾ ਸਾਫ਼ ਹੋਇਆ ਔਰ ਬੀਜੇਪੀ ਦੀ ਵੀ ਜ਼ਮਾਨਤ ਜ਼ਬਤ ਹੋਈ ਆ, ਉਹਨਾਂ ਚੋਂ ਤਾਂ ਨਹੀਂ ਕੋਈ ਬੋਲਿਆ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਨਾ, ਇਹਨਾਂ ਨੇ ਭਾਈ ਕਹਿੰਦੇ ਗੈਂਗਸਟਰਾਂ ਦੇ ਨਾਲ ਹੱਥ ਮਿਲਾ ਲਿਆ, ਪਹਿਲਾਂ ਤੋਂ ਹੀ ਹੈ ਵੈਸੇ, ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਇਹਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਉੱਭਰ ਕੇ ਆ ਗਿਆ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਕੀ ਹੈ? ਪੰਜਾਬ ਦੇ ਲੋਕ ਮੰਗ ਕੀ ਕਰ ਰਹੇ ਨੇ? ਕਹਿੰਦੇ ਜੀ bikram singh majithia ਨੂੰ ਤੁਸੀਂ ਨਾਭਾ ਦੀ ਜੇਲ੍ਹ ਦੇ ਵਿੱਚ ਧੱਕਿਆ, ਹੁਣ ਵਾਰੀ bikram majithia ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਹੈ।
ਪੰਜਾਬ ਦੇ ਲੋਕਾਂ ਦੇ ਵਿੱਚ ਵੱਡੀ ਜੰਗ ਦਾ ਮਾਹੌਲ ਛਿੜ ਗਿਆ। ਇੱਕ ਪਾਸੇ ਤਾਂ ਕਹਿੰਦੇ ਮੁੱਖ ਮੰਤਰੀ ਨੂੰ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਨਹੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਅੰਦਰ ਧੱਕੋ, ਨਹੀਂ ਪੰਜਾਬ ਦੀ ਸਰਕਾਰ ਦਾ ਪਲਟਾ ਦੋ ਹਜ਼ਾਰ ਸਤਾਈ ਦੇ ਵਿੱਚ ਤੈਅ ਹੈ। ਤਾਂ ਫਿਰ ਤੁਸੀਂ ਸਵਾਲ ਇਹ ਵੀ ਹੈ ਕਿ ਸਰਕਾਰ ਆਊਗੀ ਕਿਹਦੀ? ਬਹੁਤ ਸਾਰੇ ਨਵੇਂ ਨੌਜਵਾਨ ਜਿਹੜੇ ਕਿ ਕਹਿੰਦੇ ਅਸੀਂ ਪੰਜਾਬ ਪੱਖੀ ਆ, ਪੰਜਾਬ ਦਰਦੀ ਆ, ਉਹਨਾਂ ਨੂੰ ਵੀ ਲਿਆ ਸਕਦੇ ਆ ਪੰਜਾਬ ਦੇ ਲੋਕ। ਪਰ ਇੱਥੇ ਪੰਜਾਬ ਦੇ ਲੋਕ ਚਾਹੁੰਦੇ ਆ ਕੁਛ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਰਹਿਣ, ਕਿਉਂਕਿ ਇਹਨਾਂ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਪੰਜਾਬ ਦੀ ਸੂਬੇ ਦੀ ਸਰਕਾਰ ਨੇ ਨਹੀਂ ਕੀਤਾ। ਹਾਲਾਂਕਿ ਗੁਟਕਾ ਚੱਕ ਕੇ ਸੌਆਂ ਖਾ ਕੇ ਅਕਾਲੀਆਂ ਦੀ ਤਰ੍ਹਾਂ, ਕਾਂਗਰਸੀਆਂ ਦੀ ਤਰ੍ਹਾਂ ਕਿ ਭਾਈ ਪੰਜਾਬ ਦੇ ਵਿੱਚੋਂ ਅਸੀਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ, ਅਸੀਂ ਪੰਜਾਬ ਦੀ ਨੌਜਵਾਨੀ ਬਚਾ ਦਿਆਂਗੇ, ਇਹ ਸਾਰੀਆਂ ਝੂਠੀਆਂ ਗੱਲਾਂ ਤੁਹਾਡੇ ਅਕਸਰ ਸਾਹਮਣੇ ਕਹੀਆਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਪੰਜਾਬ ਪੱਖੀ ਕੰਮ ਜਾਂ ਨੌਜਵਾਨੀ ਬਚਾਉਣ ਦੇ ਕੋਈ ਕੰਮ ਨਹੀਂ ਕੀਤੇ। ਹਾਲਾਂਕਿ ਨਸ਼ਿਆਂ ਤੇ ਰੋਕ ਲਾਉਣ ਦੇ ਬਦਲੇ ਉਹਨਾਂ ਨੇ ਨਸ਼ਿਆਂ ਦੀ ਬਹਾਰ ਲਿਆ ਕੇ ਰੱਖ ਦਿੱਤੀ, ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਿਆ। ਤਾਂ ਉਸੇ ਦਲਦਲ ਦੇ ਵਿੱਚੋਂ ਅੱਜ ਪੰਜਾਬ ਸਰਕਾਰ ਇਹਨਾਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਦੀ ਪੋਲ ਤੇ ਪੋਲ ਖੁੱਲਦੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਆਉਂਦਾ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਰਣਨੀਤੀ ਕੀ ਬਣਾਈ ਹੈ? ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨਾ, ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਸਿੱਟਣ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੀ ਸਰਕਾਰ ਤੇ ਆਰੋਪ ਲਾਉਣ ਦਾ। ਦੇਖੋ, ਝੂਠੀਆਂ ਗੱਲਾਂ, ਝੂਠੀਆਂ ਖਬਰਾਂ ਚਲਵਾਉਣੀਆਂ ਇਹ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਤੋਂ ਵੀ ਕਰਵਾ ਰਹੇ ਨੇ। ਔਰ ਦੂਜੇ ਪਾਸੇ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਖੁਦ ਆ ਗਏ ਨੇ। ਔਰ ਜਿਹੜੀ ਫੋਟੋ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਜੀ ਡਾਇਨਾਸੌਰ ਦੇ ਨਾਲ ਸੰਗਲ ਪਾ ਕੇ ਸੁਖਬੀਰ ਬਾਦਲ ਦੀ ਇੱਕ ਫੋਟੋ ਵਾਇਰਲ ਹੋਈ ਹੈ। ਉਹਦਾ ਮਤਲਬ ਕੀ ਹੈ ਕਿ ਅਸੀਂ ਡਾਇਨਾਸੌਰ ਲੈ ਕੇ ਆਵਾਂਗੇ। ਪਰ ਡਾਇਨਾਸੌਰ ਇੱਕ ਕੁਦਰਤ ਦਾ ਮਾਹੌਲ ਸੀ, ਉਹ ਕਰੋੜਾਂ ਸਾਲ ਪਹਿਲਾਂ ਸੀਗੇ, ਰਹੇ ਵੀ ਨੇ। ਔਰ ਹੁਣ ਫੇਰ ਤੋਂ ਕਹਿੰਦਾ ਜੀ ਡਾਇਨਾਸੌਰ ਆ ਜਾਣੀ ਹੈ, ਯਾਨੀ ਬੁਖਲਾ ਗਿਆ ਅਕਾਲੀ ਦਲ। ਇਹਨਾਂ ਨੇ ਆਪ ਤਾਂ ਆਉਣਾ ਨਹੀਂ, ਡਾਇਨਾਸੌਰਾਂ ਦੇ ਨਾਲ ਫੋਟੋਆਂ ਖਿੱਚ ਕੇ ਬਣਾਉਂਦੇ ਨੇ ਔਰ ਵਾਇਰਲ ਕਰਵਾ ਦਿੰਦੇ ਨੇ। ਮੁੱਖ ਮੰਤਰੀ ਦੇ ਸਾਹਮਣੇ ਆਪਣੀ ਹਵਾ ਬਣਾਉਣ ਦੀ ਕੋਸ਼ਿਸ਼ ਪੰਜਾਬ ਦੇ ਲੋਕਾਂ ਦੇ ਵਿੱਚ। ਇਹ ਦਰਅਸਲ ਦੇ ਵਿੱਚ ਫੋਕੀਆਂ ਫੜਾਂ ਨੇ ਜਿਨ੍ਹਾਂ ਦੇ ਵਿੱਚ ਸਾਡਾ ਪੰਜਾਬ ਫੇਰ ਤੋਂ ਨਹੀਂ ਆਉਂਦਾ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਸੀਐਮ ਪੰਜਾਬ ਦੀ ਰੈਕੀ ਕਰਾਉਣ ਵਾਸਤੇ ਬਲੈਂਕ ਚੈੱਕ ਦੀ ਆਫਰ ਕੀਤੀ ਤੇ ਉਸ ਅਧਿਕਾਰੀ ਨੂੰ ਬੋਲਿਆ ਨੱਬੇ ਸਾਲ ਦੀ ਉਮਰ ਤੱਕ ਜਿੰਨੀ ਤੇਰੀ ਪੈਨਸ਼ਨ ਹੈ, ਜਿੰਨੀ ਤਨਖਾਹ ਹੈ, ਉਹ ਚੈੱਕ ਭਰ ਦੇ। ਮਤਲਬ ਉਹਨੂੰ ਰਿਸ਼ਵਤ ਦਿੱਤੀ ਤੇ ਸੀਐਮ ਪੰਜਾਬ ਦੀ ਰੈਕੀ ਕਰਨ ਵਾਸਤੇ ਉਹਨੂੰ ਹਾਇਰ ਕਰਨ ਦੀ ਕੋਸ਼ਿਸ਼ ਕੀਤੀ।
Sukhbir Singh Badal ਨੇ ਤਰਨ ਤਾਰਨ ਦੇ ਜਿਹੜਾ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਗੈਂਗਸਟਰਾਂ ਨੂੰ ਯੂਜ਼ ਕੀਤਾ, ਲੋਕਾਂ ਨਾਲ ਧੱਕਾ ਕੀਤਾ, ਲੋਕਾਂ ਵਿੱਚ ਪੈਸਾ ਵੰਡਿਆ ਤੇ ਇਲੈਕਸ਼ਨ 'ਚ ਦੂਸਰਾ ਨੰਬਰ ਤੇ ਆਏ। ਤੇ ਅਕਾਲੀ ਦਲ ਨੇ ਇੱਕ ਵੀਡੀਓ ਸ਼ੇਅਰ ਕੀਤੀ ਜਿਹਦੇ ਡਾਇਨਾਸੌਰ ਨੂੰ ਗਲ 'ਚ ਪਟਾ ਪਾਇਆ ਤੇ ਸੁਖਬੀਰ ਬਾਦਲ ਉਹਨੂੰ ਲੈ ਕੇ ਟੁਰੇ ਜਾ ਰਹੇ ਨੇ, ਜਦਕਿ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿਸੇ ਵੀ ਸੂਰਤ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਏਗਾ। ਪੰਜਾਬ ਦੇ ਵਿੱਚ ਪੰਜੀ ਸਾਲ ਇਹਨਾਂ ਲੋ- ਲੋਕਾਂ ਦਾ ਖੂਨ ਚੂਸਿਆ, ਲੋਕਾਂ ਨੂੰ ਚਿੱਟੇ ਤੇ ਲਾਇਆ, ਲੱਖਾਂ ਮਾਵਾਂ ਦੀ ਰੰਗਲੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਉਹ ਮਾਵਾਂ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਤੇ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿਸੇ ਖੋਤੇ ਨੂੰ ਚੂਜ਼ ਕਰ ਲਾਂਗੇ, ਲੇਕਿਨ ਸੁਖਬੀਰ ਬਾਦਲ ਨੂੰ ਕਿਸੇ ਵੀ ਸੂਰਤ ਅਕਾਲੀ ਦਲ ਨੂੰ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਵਿੱਚ। ਸੀਐਮ ਪੰਜਾਬ ਕੋਲੋਂ ਡਿਮਾਂਡ ਕੀਤੀ ਹੈ ਕਿ ਸੁਖਬੀਰ ਬਾਦਲ ਨੂੰ ਜੇਲ੍ਹ 'ਚ ਪਾਓ, ਨਹੀਂ ਤੇ ਅਗਲੇ ਇਲੈਕਸ਼ਨ ਤੁਹਾਨੂੰ ਵੋਟਾਂ ਨਹੀਂ ਮਿਲਣਗੀਆਂ। ਲੋਕਾਂ ਦਾ ਪ੍ਰੈਸ਼ਰ ਜਿਹੜਾ ਹੈ ਉਹ ਸੀਐਮ ਪੰਜਾਬ ਦੇ ਉੱਤੇ ਹੈ ਕਿ ਸੁਖਬੀਰ ਬਾਦਲ ਨੂੰ ਹੀ ਜੇਲ੍ਹ 'ਚ ਪਾਇਆ ਜਾਏ, ਜਿਵੇਂ bikram singh majithia ਨੂੰ ਜੇਲ੍ਹ 'ਚ ਪਾਇਆ ਗਿਆ, ਤੇ ਇਹਨਾਂ ਦੇ ਗੁਨਾਹਾਂ ਦੀ ਜਿਹੜੀ ਸਜ਼ਾ ਹੈ ਇਹਨਾਂ ਨੂੰ ਦਿੱਤੀ ਜਾਏ। ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਜਿਹੜੇ ਜ਼ੁਲਮ ਕੀਤੇ ਨੇ, ਉਹਨਾਂ ਦਾ ਹਿਸਾਬ ਇਹਨਾਂ ਕੋਲ ਲਿਆ ਜਾਣਾ ਚਾਹੀਦਾ ਹੈ ਤੇ ਜਿਹੜੇ ਜਿਹੜੇ ਗੈਂਗਸਟਰਾਂ ਦੇ ਨਾਲ ਮਿਲ ਕੇ ਅੱਜ ਜ਼ੁਲਮ ਕਰ ਚੁੱਕੇ ਨੇ ਤੇ ਜਿਹੜੇ ਕਰ ਰਹੇ ਨੇ, ਉਹ ਸਭ ਚੀਜ਼ਾਂ ਦਾ ਹਿਸਾਬ ਇਹਨਾਂ ਕੋਲੋਂ ਲੈਣਾ ਚਾਹੀਦਾ। ਖੁੱਲ੍ਹੇਆਮ ਧਮਕੀਆਂ ਲਾਉਂਦੇ ਨੇ ਪੰਜਾਬ ਪੁਲਿਸ ਨੂੰ, ਪੰਜਾਬ ਦੀ ਸਰਕਾਰ ਨੂੰ, ਤੇ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਬੜਾ ਹੀ ਸਖਤ ਕੇਸ ਬਣਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਏ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।